ਅਸੀਂ ਉਹੀ ਮੰਗਿਆ ਜਿਹੜਾ ਇਹਨਾਂ ਲਿਖ ਕੇ ਦੇ ਰੱਖਿਆ। ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਵਾਸਤੇ ਕਹਿ ਰਹੇ ਹਾਂ। ਅਸੀਂ ਕੋਈ ਦੇਸ਼ ਆਪਣਾ ਸਾਡਾ ਦੇਸ਼ ਆ, ਉਹੀ ਦੇਸ਼ ਆ ਜਿਸ ਦਾ ਝੰਡਾ ਦਿੱਲੀ 'ਚ ਲਹਿਰਾਉਣ ਵਾਸਤੇ ਸਾਡੀਆਂ ਸਭ ਤੋਂ ਵੱਧ ਕੁਰਬਾਨੀਆਂ ਨੇ।
ਡੱਲੇਵਾਲ ਸਾਹਿਬ ਦੇ ਮਰਨ ਵਰਤ ਤੋਂ ਪਹਿਲਾਂ ਵਾਰ-ਵਾਰ ਟੇਬਲ ਟਾਕ ਹੁੰਦੀ ਸੀ, ਮੀਟਿੰਗਾਂ ਹੁੰਦੀਆਂ ਸੀ, ਪਰ ਜਿਹੜੇ ਹੁਣ ਸੈਂਟਰ ਦੇ ਨੁਮਾਇੰਦੇ ਆ ਟੇਬਲ ਟਾਕ ਕਰਨ ਵਾਸਤੇ ਤਿਆਰ ਕਿਉਂ ਨਹੀਂ ਆਖਰ?
ਜਾਂ ਤੇ ਕਹਿਣੀ ਤੇ ਕਥਨੀ 'ਚ ਫਰਕ ਹੈ, ਤੇ ਜਾਂ ਪ੍ਰੈਸ਼ਰ ਹੀ ਇੰਨਾ ਹੈ ਕਾਰਪੋਰੇਟ ਘਰਾਣਿਆਂ ਦਾ, ਜਿਨ੍ਹਾਂ ਤੋਂ ਫੰਡਿੰਗ ਲੈ ਕੇ, ਜਿਨ੍ਹਾਂ ਤੋਂ ਸਿਸਟਮ ਬਣਾ ਕੇ ਸੱਤਾ 'ਚ ਆਉਂਦੇ ਨੇ, ਵੀ ਉਸ ਤੋਂ ਬਾਹਰ ਨਿਕਲਣਾ ਨਹੀਂ ਚਾਹੁੰਦੇ। ਜੇ ਕਿੱਥੇ ਰੁਲ ਰਹੇ ਹਾਂ ਅਸੀਂ, ਕਿੱਥੇ ਸੜਕਾਂ ਤੇ ਬੈਠੇ ਹੋਏ ਹਾਂ, ਇਹ ਕੋਈ ਇਸ ਨੂੰ ਅਸੀਂ ਕਹਿ ਸਕਦੇ ਹਾਂ ਕ੍ਰਿਸ਼ੀ ਪ੍ਰਧਾਨ ਦੇਸ਼? ਜਿਹੜਾ ਕ੍ਰਿਸ਼ਕ ਹੈ ਉਹ ਤੇ ਰੁਲ ਰਿਹਾ ਤੇ ਜਿਹੜੇ ਕਾਰਪੋਰੇਟ ਨੇ ਉਹਨਾਂ ਦੇ ਸੋਨੇ ਦੇ ਚਮਚ ਨਾਲ ਰੋਟੀਆਂ ਖਵਾਈਆਂ ਜਾ ਰਹੀਆਂ।
ਜਿਹੜੀ punjab ਦੀ ਕੈਬਨਿਟ ਆ ਉਹ ਗੱਲ ਕਹਿਣ ਦੇ ਵਿੱਚ ਜਾਂ ਸੈਂਟਰ ਨੂੰ ਕੋਈ ਪ੍ਰੈਸ਼ਰਾਈਜ਼ ਨਹੀਂ ਕਰ ਸਕੀ?
ਇੱਥੇ ਆ ਕੇ ਸਮਰਥਨ ਕਰਕੇ ਟਰਾਲੀ 'ਚ ਵੀ ਹਾਂਜੀ ਤੁਹਾਡੇ ਮੀਡੀਆ 'ਚ ਦੇ ਗਏ ਸਮਰਥਨ ਕਰਨਾ, ਤੇ ਡੱਲੇਵਾਲ ਜੀ ਨੇ ਕਿਹਾ ਸੀ ਤੁਸੀਂ ਇੰਨੇ ਹੋ ਕੀ ਕਰਦੇ ਫਿਰਦੇ ਉੱਥੇ, 20 MP ਹੋ ਤੁਸੀਂ, ਇੰਨੇ MLA ਹੋ, ਸਾਰੇ ਚਲੇ ਜਾਓ ਨਾ, ਸਾਰੇ ਜਾ ਕੇ ਦਿੱਲੀ ਬੈਠੋ, ਜਾ ਕੇ ਧਰਨਾ ਦਿਓ। supremecourt ਨੇ ਵੀ ਕਿਹਾ ਵੀ ਸਾਨੂੰ ਡੱਲੇਵਾਲ ਜੀ ਦੀ ਸਿਹਤ ਦੀ ਚਿੰਤਾ ਹੈ। ਡੱਲੇਵਾਲ ਜੀ ਨੇ ਉਹਦਾ ਜਵਾਬ ਦਿੱਤਾ ਵੀ ਧੰਨਵਾਦ, ਸਾਡੀ ਸਿਹਤ ਦੀ ਚਿੰਤਾ ਕਰ ਰਹੇ ਹੋ, ਲੇਕਿਨ ਚਿੰਤਾ ਉਹਦੀ ਕਰੋ ਵੀ ਮੈਂ ਇੱਥੋਂ ਤੱਕ ਪਹੁੰਚਿਆ ਕਿਉਂ ਹਾਂ।
khanouriborder ਦੇ ਉੱਪਰ ਮੌਜੂਦ ਹਾਂ, ਕਿਸਾਨ ਆਗੂ jagjitsinghdalewal ਮਰਨ ਵਰਤ ਦੇ ਉੱਪਰ ਬੈਠੇ ਹੋਏ ਨੇ। 45ਵੇਂ ਦਿਨ ਦੇ ਵਿੱਚ ਮਰਨ ਵਰਤ ਤਬਦੀਲ ਹੋ ਚੁੱਕਾ। ਇਸੇ ਨੂੰ ਲੈ ਕੇ ਕਿਸਾਨ ਆਗੂ ਸਾਡੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਔਰ ਤਮਾਮ ਸਾਰੀ ਜਾਣਕਾਰੀ ਵੀ ਲੈਣ ਦਾ ਯਤਨ ਕਰਾਂਗੇ, ਕਿਉਂਕਿ ਡੱਲੇਵਾਲ ਸਾਹਿਬ ਦੇ ਮਰਨ ਵਰਤ ਨੂੰ ਲੈ ਕੇ ਪ੍ਰਸ਼ਾਸਨ ਦੇ ਨਾਲ ਜਿਹੜੀਆਂ ਮੀਟਿੰਗਾਂ ਵੀ ਹੁੰਦੀਆਂ ਨੇ ਔਰ ਇਸੇ ਦੇ ਤਹਿਤ ਕਿਸਾਨ ਆਗੂ ਲਖਵਿੰਦਰ ਸਿੰਘ ਔਲਖ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਔਲਖ ਸਾਹਿਬ, ਕਿਵੇਂ ਦੇਖਦੇ ਹੋ ਡੱਲੇਵਾਲ ਸਾਹਿਬ ਦਾ ਜਿਹੜਾ ਮਰਨ ਵਰਤ ਹੈ 45ਵੇਂ ਦਿਨ ਦੇ ਵਿੱਚ ਤਬਦੀਲ ਹੋ ਚੁੱਕਾ ਆ?
ਸਭ ਤੋਂ ਪਹਿਲਾਂ ਮੈਂ ਤੁਹਾਡੇ ਚੈਨਲ ਤੇ ਲਿਖਿਆ ਹੋਇਆ ਪੜ੍ਹ ਰਿਹਾ ਸੀ TV84
ਜੀ,
ਤੇ ਜਿਵੇਂ ਦੇ ਅੱਜ ਹਾਲਾਤ ਸਾਨੂੰ ਲੱਗ ਰਹੇ ਨੇ, ਉਹ ਸਾਨੂੰ ਉਹ ਵੀ ਯਾਦਾਂ ਤਾਜ਼ੀਆਂ ਹੋ ਰਹੀਆਂ ਨੇ ਵੀ ਸਾਡੇ ਨਾਲ ਕੀ ਹੋ ਰਿਹਾ। ਅੱਜ 333ਵੇਂ ਦਿਨ ਦੇ ਵਿੱਚ ਸਾਡਾ ਅੰਦੋਲਨ, ਕਿਸਾਨ ਅੰਦੋਲਨ 2 ਜਿਹੜਾ ਚੱਲ ਰਿਹਾ, ਜਿਹੜਾ ਖਨੌਰੀ ਮੋਰਚਾ, ਰਤਨਪੁਰਾ ਮੋਰਚਾ, ਸ਼ੰਭੂ ਮੋਰਚਾ ਤੇ ਤਿੰਨ ਮੋਰਚਿਆਂ ਤੇ ਕਿਸਾਨ ਡਟੇ ਹੋਏ ਨੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ, ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਾਉਣ ਦੇ ਲਈ।
ਜੀ।
ਉਸੇ ਵਿੱਚ ਜਦੋਂ 8.5 9 ਮਹੀਨੇ ਤੱਕ ਸਾਡੀ ਕੋਈ ਬਾਂਹ ਨਹੀਂ ਫੜੀ, ਸੁਣਵਾਈ ਨਹੀਂ ਹੋਈ, ਕਿਉਂਕਿ ਸ਼ੁਰੂ ਦੇ ਵਿੱਚ ਜਦੋਂ ਅਸੀਂ 13 ਫਰਵਰੀ ਦਾ ਐਲਾਨ ਕੀਤਾ ਸੀ ਤੇ 4 ਮੀਟਿੰਗਾਂ ਪ੍ਰਸ਼ਾਸਨ ਨਾਲ ਹੋਈਆਂ ਸੀ, 8 ਫਰਵਰੀ, 12 ਫਰਵਰੀ, 15 ਫਰਵਰੀ ਤੇ 18 ਫਰਵਰੀ।
ਜੀ।
18 ਫਰਵਰੀ ਤੋਂ ਬਾਅਦ ਜਿਹੜੀ ਇਹ ਕੇਂਦਰ ਸਰਕਾਰ ਹੈ ਕੁੰਭਕਰਨੀ ਨੀਂਦ ਸੁੱਤੀ ਹੋਈ ਹੈ। ਉਹ ਤੋਂ ਬਾਅਦ ਸਾਡੇ ਜਰਨੈਲ ਜਗਜੀਤ ਸਿੰਘ ਆਗੂ ਨੇ ਇਹ ਪ੍ਰਣ ਕੀਤਾ ਸੀ। ਉਹ ਵੀ ਕਦੋਂ ਕੀਤਾ ਸੀ? ਜਦੋਂ ਮਾਨਯੋਗ supremecourt ਨੇ ਇੱਕ ਹਾਈ ਪਾਵਰ ਕਮੇਟੀ ਬਣਾਉਂਦੀ ਹੈ, ਉਸ ਕਮੇਟੀ ਦੇ ਅਧਿਅਕਸ਼ ਰਿਟਾਇਰ ਜਸਟਿਸ ਨਵਾਬ ਸਿੰਘ ਜੀ ਹੁੰਦੇ ਆ। ਉਹ ਸਾਡੇ ਨਾਲ 4 ਨਵੰਬਰ ਨੂੰ ਮੀਟਿੰਗ ਕਰਦੇ ਆ ਪੰਚਕੂਲਾ ਦੇ ਵਿੱਚ। ਉਸ ਮੀਟਿੰਗ ਦਾ 10 ਵੀ ਹਿੱਸਾ ਸੀ ਤੇ ਉਸ ਮੀਟਿੰਗ ਦੇ ਵਿੱਚੋਂ ਉਸ ਦਿਨ ਹੀ ਸਰਦਾਰ jagjitsinghdalewal ਨੇ ਐਲਾਨ ਕੀਤਾ ਸੀ ਵੀ ਅਗਰ ਸਾਡੀਆਂ ਜਦੋਂ ਸੈਸ਼ਨ ਸ਼ੁਰੂ ਹੋਣਾ, ਸਰਦ ਰੁੱਤ ਦਾ ਸੈਸ਼ਨ 26 ਤਰੀਕ, 25 ਜਾਂ 26 ਤਰੀਕ ਨੂੰ, ਤੇ 26 ਤਰੀਕ ਤਾਂ ਦੱਸੀ, 26 ਤਰੀਕ ਸਾਡੀ ਇਤਿਹਾਸਿਕ ਤਰੀਕ ਹੈ, 26 ਨਵੰਬਰ 2020 ਨੂੰ ਅਸੀਂ ਦਿੱਲੀ ਦੀ ਬਰੂਹਾਂ ਵੱਲ ਗਏ ਸੀ। ਤੇ ਉਸ ਦਿਨ ਇਹ ਰੱਖਿਆ ਸੀ ਵੀ ਜੇ ਉਦੋਂ ਤੱਕ ਸਾਡੀਆਂ ਮੰਗਾਂ, ਮੰਨੀਆਂ ਹੋਈਆਂ ਮੰਗਾਂ ਲਾਗੂ ਨਹੀਂ ਹੁੰਦੀਆਂ, ਤੇ ਇੱਕ ਬੰਨੇ ਸੈਸ਼ਨ ਸਰਦ ਰੁੱਤ ਦਾ ਲੋਕ ਸਭਾ ਦਾ ਚੱਲੂਗਾ, ਦੂਜੀ ਤਰਫ ਮੈਂ ਮਰਨ ਵਰਤ ਤੇ ਬੈਠੂੰਗਾ ਖਨੌਰੀ ਮੋਰਚੇ ਤੇ। ਤੇ ਉਹ 26 ਤਰੀਕ ਨੂੰ ਬੈਠਦੇ ਨੇ। ਜਦੋਂ ਬੈਠਦੇ ਨੇ, ਜਿਸ ਦਿਨ 26 ਤਰੀਕ ਸੀ, ਉਹ ਵੀ ਤੁਸੀਂ ਦੇਖਿਆ, ਤੁਹਾਡੇ ਕੈਮਰਿਆਂ ਨੇ ਦੇਸ਼ ਦੁਨੀਆ ਨੂੰ ਦਿਖਾਇਆ ਵੀ ਸਵੇਰੇ 2:30 ਵਜੇ ਹੀ ਉਹਨਾਂ ਨੂੰ ਜਿਹੜੀ ਟਰਾਲੀ 'ਚ ਹੁੰਦੀ ਹੈ, ਟਰਾਲੀ ਤੋੜ ਕੇ ਉਹਨਾਂ ਦਾ ਕਿਡਨੈਪ ਕੀਤਾ ਜਾਂਦਾ ਉਹਨੂੰ ਝੂਠੀ ਇਨਕਲਾਬੀ ਸਰਕਾਰ ਜਿਹੜੀ ਭਗਵੰਤ ਮਾਨ ਦੀ, ਉਹਦੇ ਵੱਲੋਂ। ਕਿਉਂਕਿ ਅਸੀਂ ਵਾਰ-ਵਾਰ ਕਹਿੰਦੇ ਵੀ ਇਹ ਏ ਤੇ ਬੀ ਟੀਮ ਆ, ਇਹ ਕਠਪੁਤਲੀਆਂ ਨੇ ਜਿਹੜੀਆਂ ਲੋਕਾਂ ਨੂੰ ਨਚਾ ਰਹੀਆਂ ਨੇ, ਦੋਨੋਂ ਇੱਕੋ ਹੀ ਨੇ, ਚਾਹੇ ਉਹ ਬੀਜੇਪੀ ਦੀ ਸਰਕਾਰ ਹੋਏ, ਚਾਹੇ ਭਗਵੰਤ ਮਾਨ ਦੀ ਕੇਜਰੀਵਾਲ ਦੀ ਸਰਕਾਰ ਹੋਵੇ।
ਮਾਨ ਸਰਕਾਰ ਦੀ ਕੈਬਨਿਟ ਤੇ ਆ ਕੇ ਵੀ ਗਈ ਹੈ, ਗੱਲਬਾਤ ਵੀ ਹੋਈ ਹੈ।
ਜੀ, ਮੈਂ 26 ਤਰੀਕ ਤੱਕ ਪਹੁੰਚਿਆ ਸੀ, ਉਸ ਤੋਂ ਅੱਗੇ ਆਉਣੇ ਆ। 26 ਤਰੀਕ ਤੋਂ ਬਾਅਦ 16 ਦਸੰਬਰ ਨੂੰ ਸਾਡੇ ਕੋਲ ਚਿੱਠੀ ਹੁੰਦੀ ਦੁਬਾਰਾ ਤੋਂ ਉਸ ਕਮੇਟੀ ਵੱਲੋਂ ਵੀ ਦੁਬਾਰਾ ਤੁਹਾਨੂੰ ਮਿਲਣਾ ਚਾਹੁੰਦੀ ਹੈ, supremecourt ਦੀ ਜਿਹੜੀ ਕਮੇਟੀ ਬਣੀ ਹੋਈ ਹੈ। 43 ਦਿਨਾਂ ਤੱਕ ਉਹ ਕਮੇਟੀ ਬਿਲਕੁਲ ਸ਼ਾਂਤ ਰਹਿੰਦੀ, ਕੁਛ ਨਹੀਂ ਕਰਦੀ। ਜਦ ਕਿ ਅਸੀਂ ਉਦੋਂ ਹੀ ਕਹਿ ਦਿੱਤਾ ਸੀ 5-4 ਨਵੰਬਰ ਨੂੰ, 26 ਤਰੀਕ ਨੂੰ, 26 ਨਵੰਬਰ ਨੂੰ jagjitsinghdalewal ਬੈਠਣਗੇ। 26 ਦਿਨ ਉਹ ਤੇ ਅਗਲੇ ਮਤਲਬ ਦਿਨ ਉਹ 43 ਦਿਨ ਤੱਕ ਉਹਨਾਂ ਦੇ ਕੋਈ ਸਾਰ ਨਹੀਂ ਰਹਿੰਦੀ, 21 ਦਿਨ ਹੋ ਜਾਂਦੇ ਮਰਨ ਵਰਤ ਤੇ ਬੈਠਿਆਂ ਨੂੰ। ਅਸੀਂ ਫਿਰ ਕਹਿੰਦੇ ਵੀ ਅਸੀਂ ਹੁਣ ਆ ਇੱਥੋਂ ਜਾ ਕੇ ਹੁਣ ਘੜੀ ਦਾ ਪਲ ਦਾ ਪਤਾ ਨਹੀਂ ਕੀ ਖਬਰ ਆਉਣੀ, ਕਿਵੇਂ ਦੀ ਹੋਣੀ ਹੈ, ਕਿਵੇਂ ਮੋਰਚਾ ਹੈ। ਇੱਥੋਂ ਅਸੀਂ ਜਾ ਨਹੀਂ ਸਕਦੇ ਵੀ ਅਸੀਂ ਲਿਖ ਕੇ ਮਾਨਯੋਗ supremecourt ਨੂੰ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ, ਮਾਨਯੋਗ ਮਹਾਮਹਿਮ ਰਾਸ਼ਟਰਪਤੀ ਨੂੰ, ਸਰਦਾਰ jagjitsinghdalewal ਨੇ ਆਪਣੇ ਖੂਨ ਨਾਲ ਅਕਸ਼ਰ ਕਰਕੇ ਚਿੱਠੀਆਂ ਲਿਖਤੀਆਂ ਵੀ ਆਹ ਮੇਰੀਆਂ ਮੰਗਾਂ ਨੇ, ਮੰਨੀਆਂ ਹੋਈਆਂ ਮੰਗਾਂ ਨੇ, ਇਹ ਮੰਗਾਂ ਲਾਗੂ ਹੋਣੀਆਂ ਠੀਕ ਹੈ, ਨਹੀਂ ਤੇ ਮੇਰੀ ਮੌਤ ਹੁੰਦੀ ਹੈ, ਉਹਦੀ ਮੌਤ ਦਾ ਜ਼ਿੰਮੇਦਾਰ ਸਾਡਾ ਦੇਸ਼ ਦਾ ਪ੍ਰਧਾਨ ਮੰਤਰੀ ਹੋਊਗਾ। ਮੈਂ ਆਪਣੀ ਜਿਹੜੀ ਜ਼ਿੰਦਗੀ ਹੈ ਇਹਨਾਂ ਮੰਗਾਂ ਦੇ ਕਰਕੇ ਦਾਅ 'ਤੇ ਲਾਈ ਹੋਈ ਹੈ। ਤੇ ਉਸ ਤੋਂ ਬਾਅਦ ਜਦੋਂ ਫਿਰ ਦੁਬਾਰਾ ਤੋਂ supremecourt ਦੀ ਐਂਟਰੀ ਹੁੰਦੀ ਹੈ, ਤੇ ਉਸ ਐਂਟਰੀ ਦੇ ਵਿੱਚ ਉਦੋਂ ਬਾਅਦ ਫਿਰ 29 ਦਿਨਾਂ ਬਾਅਦ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਟਵੀਟ ਕਰਦੇ ਆ। 29 ਦਿਨ ਤੱਕ ਸ਼ਾਂਤ ਰਹਿੰਦੇ ਆ, ਕੋਈ ਜ਼ਬਾਨ ਨਹੀਂ ਖੋਲ੍ਹਦੇ ਵੀ ਡੱਲੇਵਾਲ ਜੀ ਬੈਠੇ ਜ਼ਿੰਦਗੀ ਮੌਤ ਦੀ ਲੜਾਈ ਲੜ ਰਹੇ ਆ, ਅੰਦੋਲਨ ਚੱਲ ਰਿਹਾ। 29 ਦਿਨਾਂ ਬਾਅਦ ਉਹ ਟਵੀਟ ਕਰਦੇ ਆ। ਉਸ ਤੋਂ ਬਾਅਦ 30ਵੇਂ ਦਿਨ ਕੈਬਨਿਟ ਆਉਂਦੀ ਹੈ ਤੇ ਉਦੋਂ ਬਾਅਦ ਇਹ ਵੀ ਅਸੀਂ ਕਰ ਰਹੇ ਹਾਂ ਜੀ, ਕੁਛ ਦੇਖ ਰਹੇ ਹਾਂ। ਤੁਸੀਂ ਦੇਖੋ, ਇੰਨਾ ਕੁਛ ਹੋਣ ਤੋਂ ਬਾਅਦ ਫਿਰ ਜਦੋਂ ਪਤਾ ਹੈ ਵੀ ਦਿਨ ਜਿਵੇਂ ਜਿਵੇਂ ਬੀਤ ਰਹੇ ਆ ਤੇ ਹਾਲਾਤ ਮਾੜੇ ਹੋ ਰਹੇ ਨੇ, ਉਹਨਾਂ ਦੀ ਸਿਹਤ ਡਾਊਨ ਹੋ ਰਹੀ ਹੈ, ਤੇ ਇਹ ਚੀਜ਼ ਉਹਨਾਂ ਨੂੰ ਸ਼ੁਰੂ ਤੋਂ ਹੀ ਆਉਣੀ ਚਾਹੀਦੀ ਸੀ। ਜਦੋਂ ਪਹਿਲੀ ਗੱਲ ਤਾਂ ਅਸੀਂ ਉਦੋਂ ਕਹਿੰਦੇ ਜਦੋਂ 4 ਨਵੰਬਰ ਨੂੰ ਐਲਾਨ ਕੀਤਾ ਸੀ, ਉਦੋਂ ਇਹਨਾਂ ਨੂੰ ਸੀਰੀਅਸ ਹੋ ਕੇ ਇਸ ਮਸਲੇ ਦਾ ਹੱਲ ਕਰਨਾ ਚਾਹੀਦਾ ਸੀ।
ਅਸੀਂ ਕੋਈ ਅਲੋਕਾਰ ਚੀਜ਼ ਥੋੜ੍ਹਾ ਮੰਗ ਲਈ ਆ। ਅਸੀਂ ਤਾਂ ਉਹੀ ਮੰਗਿਆ ਜਿਹੜਾ ਨਾ ਦੇ ਰੱਖਿਆ, ਅਸੀਂ ਉਹੀ ਮੰਗਿਆ ਜਿਹੜਾ ਨਾ ਲਿਖ ਕੇ ਦੇ ਰੱਖਿਆ। ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਵਾਸਤੇ ਕਹਿ ਰਹੇ ਹਾਂ। ਅਸੀਂ ਕੋਈ ਦੇਸ਼ ਆਪਣਾ ਸਾਡਾ ਦੇਸ਼ ਆ, ਉਹੀ ਦੇਸ਼ ਆ ਜਿਸ ਦਾ ਝੰਡਾ ਦਿੱਲੀ 'ਚ ਲਹਿਰਾਉਣ ਵਾਸਤੇ ਸਾਡੀਆਂ ਸਭ ਤੋਂ ਵੱਧ ਕੁਰਬਾਨੀਆਂ ਨੇ।
ਔਲਖ ਸਾਹਿਬ, ਸਵਾਲ ਹੈ ਕਿ ਜਿਹੜਾ ਸੈਂਟਰ ਹੈ, ਅੰਦੋਲਨ ਸ਼ੁਰੂ ਹੋਣ ਤੋਂ ਪਹਿਲਾਂ ਜਾਂ ਡੱਲੇਵਾਲ ਸਾਹਿਬ ਦੇ ਮਰਨ ਵਰਤ ਤੋਂ ਪਹਿਲਾਂ ਵਾਰ-ਵਾਰ ਟੇਬਲ ਟਾਕ ਹੁੰਦੀ ਸੀ, ਮੀਟਿੰਗਾਂ ਹੁੰਦੀਆਂ ਸੀ, ਪਰ ਜਿਹੜੇ ਹੁਣ ਸੈਂਟਰ ਦੇ ਨੁਮਾਇੰਦੇ ਆ ਟੇਬਲ ਟਾਕ ਕਰਨ ਵਾਸਤੇ ਤਿਆਰ ਕਿਉਂ ਨਹੀਂ? ਆਖਰ ਉਹਨਾਂ ਦੀ ਇਸ ਤਰ੍ਹਾਂ ਦੀ ਮਜਬੂਰੀ ਕਿਹੜੀ ਹੈ ਕਿ ਇਹਨਾਂ ਤਮਾਮ ਚੁਣੌਤੀਆਂ ਦਾ ਹੱਲ ਕਿਉਂ ਨਹੀਂ ਕੀਤਾ ਜਾ ਰਿਹਾ?
ਦੇਖੋ, ਇਹ ਸਵਾਲ ਤੇ ਉਹਨਾਂ ਨੂੰ ਬਣਦਾ ਹੈ ਵੀ ਜਦੋਂ ਮਾਨਯੋਗ ਪ੍ਰਧਾਨ ਮੰਤਰੀ ਹੁਣ ਜਿਹੜੇ ਨਰਿੰਦਰ modi ਜੀ ਹੈ, ਜਦੋਂ 2011 ਦੇ ਵਿੱਚ ਗੁਜਰਾਤ ਸੂਬੇ ਦੇ ਮੁੱਖ ਮੰਤਰੀ ਸੀ, ਉਹ ਉਸ ਸਮੇਂ ਦੇ ਪ੍ਰਧਾਨ ਮੰਤਰੀ ਸਵਰਗੀ ਮਨਮੋਹਨ ਸਿੰਘ ਨੂੰ ਚਿੱਠੀ ਲਿਖਦੇ ਆ ਵੀ ਐਮਐਸਪੀ ਖਰੀਦ ਗਰੰਟੀ ਕਾਨੂੰਨ ਜਿਹੜੀ ਹੈ ਸਵਾਮੀਨਾਥਨ ਆਯੋਗ C2+57 ਫਸਲਾਂ ਦੀ ਭਾਅ ਤੈਅ ਕਰਕੇ ਐਮਐਸਪੀ ਖਰੀਦ ਗਰੰਟੀ ਕਾਨੂੰਨ ਦਿੱਤਾ ਜਾਵੇ। ਤੇ ਅੱਜ ਉਹ ਜਦੋਂ ਜਿਹੜੇ ਦੇਸ਼ ਦੇ ਮੁਖੀਆ ਬਣ ਗਏ ਸਾਡੇ ਦੇ, ਜਦੋਂ ਉਹਨਾਂ ਦੀ ਕਲਮ ਚੱਲਣੀ ਆ, ਅੱਜ ਉਸ ਗੱਲ ਤੋਂ ਆਪਣੀ ਤੋਂ ਪਿੱਛੇ ਹਟ ਰਹੇ ਆ। ਜਦੋਂ 2014 ਦੇ ਵਿੱਚ ਮੈਨੀਫੈਸਟੋ ਦੇ ਵਿੱਚ ਪਾਇਆ ਵੀ ਅਸੀਂ ਜਿਹੜਾ ਹੈ ਸਵਾਮੀਨਾਥਨ ਆਯੋਗ ਦੀ ਸਿਫਾਰਸ਼ਾਂ ਤੇ ਲਾਗੂ ਕਰਾਂਗੇ ਤੇ ਐਮਐਸਪੀ ਖਰੀਦ ਗਰੰਟੀ ਕਾਨੂੰਨ ਲੀਗਲੀ ਬਣਾਵਾਂਗੇ, ਕਿਸਾਨਾਂ ਦਾ ਕਰਜ਼ਾ ਮਾਫੀ ਕਰਾਂਗੇ, ਉਹ 2014 'ਚ ਵੀ ਕਿਹਾ। ਉਸ ਤੋਂ ਵੀ ਅੱਗੇ 2018 ਦੇ ਵਿੱਚ ਸਾਡੇ ਆਗੂ jagjitsinghdalewal ਜੀ ਨੇ, ਇਹਨਾਂ ਦੀ ਜਥੇਬੰਦੀ ਬੀਕੇਯੂ ਸਿੱਧੂਪੁਰ ਏਕਤਾ, ਇਹਨਾਂ ਨੇ ਧਰਨਾ ਲਗਾਇਆ ਚੀਮਾ ਮੰਡੀ ਦੇ ਵਿੱਚ। ਉਸ ਤੋਂ ਬਾਅਦ ਇਹਨਾਂ ਨੇ ਮਰਨ ਵਰਤ ਸ਼ੁਰੂ ਕੀਤਾ ਜੰਤਰ ਮੰਤਰ ਦੀ, ਅੰਨਾ ਹਜ਼ਾਰੇ ਵੀ ਨਾਲ ਬੈਠਾ। 2018 ਦੇ ਵਿੱਚ ਮਾਰਚ ਦਾ ਮਹੀਨਾ ਸੀ ਸ਼ਾਇਦ, ਰਾਧਾ ਮੋਹਨ ਉਸ ਸਮੇਂ ਦੇ ਕ੍ਰਿਸ਼ੀ ਮੰਤਰੀ ਸੀ, ਇਹਨਾਂ ਦੇ ਕੋਲ ਦਿੱਲੀ ਦੇ ਵਿੱਚ ਧਰਨੇ ਤੇ ਆਉਂਦੇ ਜਿੱਥੇ ਮਰਨ ਵਰਤ ਤੇ ਬੈਠੇ ਹੁੰਦੇ ਆ। ਰਾਧਾ ਮੋਹਨ ਕ੍ਰਿਸ਼ੀ ਮੰਤਰੀ ਤੇ ਨਾਲ ਉਸ ਸਮੇਂ ਦੇ ਮਹਾਰਾਸ਼ਟਰ ਦੇ ਮੁੱਖ ਮੰਤਰੀ ਦੇਵੇਂਦਰ ਫੜਨਵੀਸ ਦੋਨੋਂ ਲਿਖਤ ਦੇ ਵਿੱਚ ਦੇ ਕੇ ਜਾਂਦੇ ਵੀ 3 ਮਹੀਨਿਆਂ ਤੱਕ ਤੁਹਾਡਾ ਇਹ ਜਿਹੜਾ ਮਸਲਾ ਹੱਲ ਕਰ ਦਾਂਗੇ, ਐਮਐਸਪੀ ਖਰੀਦ ਗਰੰਟੀ ਕਾਨੂੰਨ ਲਾਗੂ ਕਰ ਦਾਂਗੇ। ਕੁਛ ਫਸਲਾਂ ਦੇ ਐਮਐਸਪੀ ਵਧਾਈ ਸੀ ਉਦੋਂ, ਮੇਰੇ ਖਿਆਲ 200-250 ਰੁਪਏ ਝੋਨੇ ਦੀ, ਇਹ ਜਿਹੜੀ ਸਭ ਤੋਂ ਵੱਡੀ ਬੜੋਤਰੀ ਸੀ ਉਸ ਸਮੇਂ ਹੋਈ ਸੀ। ਤੇ ਜਦੋਂ ਇਸ ਸਰਕਾਰ ਨੇ, ਜਿਹੜੀ ਤੁਸੀਂ ਸਵਾਲ ਪੁੱਛਿਆ ਵੀ ਕੇਂਦਰ ਦੀ ਸਰਕਾਰ ਟੇਬਲ ਟਾਕ ਤੇ ਕਿਉਂ ਨਹੀਂ ਆ ਰਹੀ, ਉਹ ਜਾਂ ਤੇ ਕਹਿਣੀ ਤੇ ਕਥਨੀ 'ਚ ਫਰਕ ਆ, ਤੇ ਜਾਂ ਪ੍ਰੈਸ਼ਰ ਹੀ ਇੰਨਾ ਹੈ ਕਾਰਪੋਰੇਟ ਘਰਾਣਿਆਂ ਦਾ, ਜਿਨ੍ਹਾਂ ਤੋਂ ਫੰਡਿੰਗ ਲੈ ਕੇ, ਜਿਨ੍ਹਾਂ ਤੋਂ ਸਿਸਟਮ ਬਣਾ ਕੇ ਸੱਤਾ 'ਚ ਆਉਂਦੇ ਨੇ, ਵੀ ਉਸ ਤੋਂ ਬਾਹਰ ਨਿਕਲਣਾ ਨਹੀਂ ਚਾਹੁੰਦੇ। ਵੀ ਜੇ ਅੱਜ ਸਭ ਤੋਂ ਵੱਡਾ ਤਬਕਾ ਜੇ ਜਦੋਂ ਜਦੋਂ ਬਾਹਰ ਜਾਂਦੇ ਆ, ਦੋ ਗੱਲਾਂ ਕਰਦੇ ਆ ਪ੍ਰਧਾਨ ਮੰਤਰੀ ਜੀ, सबसे बड़े लोकतांत्रिक देश भारत की नुमाइंदगी करते हुए मैं बोल रहा हूँ, मेरे कृषि प्रधान देश के वासियों। ਉਹ ਜਦੋਂ ਕ੍ਰਿਸ਼ੀ ਪ੍ਰਧਾਨ ਦੇਸ਼ ਕਹਿੰਦੇ ਹੋ, ਜਦੋਂ ਹੁਣ ਕ੍ਰਿਸ਼ੀ ਕਰਨ ਵਾਲਾ ਤੇ ਅੱਜ ਸਵੇਰੇ ਜਦੋਂ ਅੱਗ ਬਾਲ ਰਿਹਾ ਸੀ, ਅੱਗ ਬਾਲਣ ਲੱਗਿਆ ਸਾਡਾ ਸਾਥੀ ਉੱਥੇ ਪੈਟਰੋਲ ਪੰਪ ਦੇ ਕੋਲ ਪਾਣੀ ਗਰਮ ਕਰਨ ਵਾਸਤੇ ਲੰਗਰ ਲਗਾਇਆ ਹੋਇਆ ਸੀ, ਤੇ ਅੱਗ ਬਾਲਣ ਵਾਸਤੇ ਜਦੋਂ ਉਹਨੇ ਤੇਲ ਪਾਇਆ, ਉਹ ਅੱਗ ਲੱਗ ਗਈ ਤੇ ਉਹਦੇ ਸੜ ਗਿਆ ਸਾਰਾ। ਉਹ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ, ਹਸਪਤਾਲ 'ਚ ਲੈ ਗਿਆ, ਰਜਿੰਦਰਾ ਮੈਡੀਕਲ 'ਚ ਪਿਆ, ਕਾਲਜ ਪਿਆ। ਅੱਜ ਇੱਕ ਰੇਸ਼ਮ ਸਿੰਘ ਨਾਮ ਦਾ ਸਾਥੀ ਜਿਹੜਾ ਤਰਨ ਤਾਰਨ ਦਾ ਸੀ, ਸ਼ੰਭੂ ਮੋਰਚੇ ਦੇ ਸਲਫਾਸ ਖਾਂਦਾ ਵੀ ਮੈਂ jagjitsinghdalewal ਦੀ ਹਾਲਾਤ ਨਹੀਂ ਦੇਖ ਸਕਦਾ। 15 ਦਿਨ ਪਹਿਲਾਂ ਇੱਕ ਸਾਥੀ ਹੋਰ ਸਲਫਾਸ ਨਿਕਲ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲੈਂਦਾ। ਉਹ ਸੁਸਾਈਡ ਨੋਟ ਵੀ ਲਿਖ ਕੇ ਜਾਂਦਾ ਵੀ ਇਸ ਗੰਦੀਆਂ ਸਰਕਾਰਾਂ ਨੇ ਅੱਜ ਸਾਡੇ ਬੁੱਢੇ ਜਰਨੈਲ ਨੂੰ ਜਿਸ ਹਾਲਾਤ 'ਚ ਲੈ ਕੇ ਆਂਦਾ, ਸਾਡੇ ਤੋਂ ਦੇਖਿਆ ਨਹੀਂ ਜਾ ਰਿਹਾ। ਤੇ ਇਹ ਕ੍ਰਿਸ਼ੀ ਪ੍ਰਧਾਨ ਦੇਸ਼ ਦੀ ਗੱਲ ਹੈ, ਜੇ ਕਿੱਥੇ ਰੁੱਲ ਰਹੇ ਹਾਂ ਅਸੀਂ, ਕਿੱਥੇ ਸੜਕਾਂ ਤੇ ਬੈਠੇ ਹੋਏ ਹਾਂ, ਇਹ ਕੋਈ ਇਸ ਨੂੰ ਅਸੀਂ ਕਹਿ ਸਕਦੇ ਹਾਂ ਕ੍ਰਿਸ਼ੀ ਪ੍ਰਧਾਨ ਦੇਸ਼? ਜਿਹੜਾ ਕ੍ਰਿਸ਼ਕ ਹੈ ਉਹ ਤੇ ਰੁੱਲ ਰਿਹਾ, ਤੇ ਜਿਹੜੇ ਕਾਰਪੋਰੇਟ ਨੇ ਉਹਨਾਂ ਦੇ ਜਿਹੜੇ ਸੋਨੇ ਦੇ ਚਮਚ ਨਾਲ ਰੋਟੀਆਂ ਖਵਾਈਆਂ ਜਾ ਰਹੀਆਂ। ਤੇ ਇਹ ਜਿਹੜੀ ਹੈ ਗੱਲ, ਇਹ ਸਵਾਲ ਉਹ ਸਰਕਾਰ ਨੂੰ ਆ।
ਪਿਛਲੇ ਦਿਨਾਂ ਦੇ ਵਿੱਚ ਪੰਜਾਬ ਕੈਬਨਿਟ ਡੱਲੇਵਾਲ ਸਾਹਿਬ ਦੇ ਕੋਲੇ ਆ ਕੇ ਗਈ ਹੈ, ਸਮਰਥਨ ਕਰਕੇ ਗਈ ਹੈ। ਕੀ ਲੱਗਦਾ ਕਿ ਜਿਹੜੀ ਕਿਸਾਨਾਂ ਦੀ ਮੰਗ ਹੈ ਜਾਂ ਜਿਹੜੀਆਂ ਚੀਜ਼ਾਂ ਨੂੰ ਲੈ ਕੇ ਡੱਲੇਵਾਲ ਸਾਹਿਬ ਮਰਨ ਵਰਤ ਦੇ ਉੱਪਰ ਬੈਠੇ ਹੋਏ ਨੇ, ਜਿਹੜੀ ਪੰਜਾਬ ਦੀ ਕੈਬਨਿਟ ਆ ਉਹ ਗੱਲ ਕਹਿਣ ਦੇ ਵਿੱਚ ਜਾਂ ਸੈਂਟਰ ਨੂੰ ਕੋਈ ਪ੍ਰੈਸ਼ਰਾਈਜ਼ ਨਹੀਂ ਕਰ ਸਕੀ?
ਦੇਖੋ, ਸਮਰਥਨ ਕਰਨ ਨੂੰ ਮਤਲਬ ਇੱਥੇ ਆ ਕੇ ਸਮਰਥਨ ਕਰਕੇ ਟਰਾਲੀ 'ਚ ਵੀ ਹਾਂਜੀ ਤੁਹਾਡੇ ਮੀਡੀਆ 'ਚ ਦੇ ਗਏ। ਸਮਰਥਨ ਕਰਨਾ ਤਾਂ ਡੱਲੇਵਾਲ ਜੀ ਨੇ ਕਿਹਾ ਸੀ, ਤੁਸੀਂ ਇੰਨੇ ਹੋ ਕੀ ਕਰਦੇ ਫਿਰਦੇ ਉੱਥੇ, 20 MP ਹੋ ਤੁਸੀਂ, ਇੰਨੇ MLA ਹੋ, ਸਾਰੇ ਚਲੇ ਜਾਓ ਨਾ, ਸਾਰੇ ਜਾ ਕੇ ਦਿੱਲੀ ਬੈਠੋ, ਜਾ ਕੇ ਧਰਨਾ ਦਿਓ, ਬੈਠੋ। ਜੇ ਸਮਰਥਨ ਸਹੀ ਸਮਰਥਨ ਹੀ ਕਰਨਾ ਹੈ, ਤੁਸੀਂ ਚੁਣ ਕੇ ਭੇਜਿਆ ਲੋਕਾਂ ਨੇ, ਤੁਹਾਨੂੰ 92 ਬਣਾ ਕੇ ਭੇਜਿਆ, ਤੁਹਾਨੂੰ ਲੋਕਾਂ ਨੇ ਇੱਕ ਤਰਫਾ ਮੈਂਡੇਟ ਦਿੱਤਾ ਹੈ, ਤੇ ਅੱਜ ਤੁਸੀਂ ਇੱਥੇ ਆ ਕੇ ਟਰਾਲੀ 'ਚ ਆ ਕੇ ਵੀ ਅਸੀਂ ਸਮਰਥਨ ਦੇ ਰਹੇ ਹਾਂ 30 ਦਿਨਾਂ ਬਾਅਦ, ਤੇ ਵੇਖ ਵੇਖ ਕੇ ਤੇ ਹਾਲ ਚਾਲ ਜਾਣ ਕੇ ਫਿਰ ਤੁਸੀਂ ਕਰਦੇ ਵੀ ਡੱਲੇਵਾਲ ਜੀ ਤੁਹਾਡੀ ਚਿੰਤਾ ਬਹੁਤ ਹੈ। ਮਾਨਯੋਗ supremecourt ਨੇ ਵੀ ਜਿਹੜਾ ਕਿਹਾ ਵੀ ਸਾਨੂੰ ਡੱਲੇਵਾਲ ਜੀ ਦੀ ਸਿਹਤ ਦੀ ਚਿੰਤਾ ਹੈ, ਤੇ ਸਾਡੇ ਆਗੂ ਡੱਲੇਵਾਲ ਜੀ ਨੇ ਉਹਦਾ ਜਵਾਬ ਦਿੱਤਾ ਵੀ ਧੰਨਵਾਦ, ਅਸੀਂ ਧੰਨਵਾਦ ਕਰਦੇ ਹਾਂ ਵੀ ਤੁਸੀਂ ਇੰਨਾ ਸਾਡੀ ਸਿਹਤ ਦੀ ਚਿੰਤਾ ਕਰ ਰਹੇ ਹੋ, ਲੇਕਿਨ ਚਿੰਤਾ ਉਹਦੀ ਕਰੋ ਵੀ ਮੈਂ ਇੱਥੋਂ ਤੱਕ ਪਹੁੰਚਿਆ ਕਿਉਂ ਹਾਂ, ਮੇਰੀ ਹਾਲਾਤ ਬਣੇ ਕਿਉਂ। ਚਿੰਤਾ ਉਸ ਵਿਸ਼ੇ ਦੀ ਹੈ, ਵਿਸ਼ਾ MSP ਖਰੀਦ ਗਰੰਟੀ ਕਾਨੂੰਨ ਹੈ, ਵਿਸ਼ਾ ਸਵਾਮੀਨਾਥਨ ਆਯੋਗ ਦੇ ਜਿਹੜੇ ਫਸਲਾਂ ਦੇ ਭਾਅ ਹੈ, ਵਿਸ਼ਾ ਕਿਸਾਨਾਂ ਦੀ ਕਰਜ਼ਾ ਮਾਫੀ, ਮਜ਼ਦੂਰਾਂ ਦੀ ਕਰਜ਼ਾ ਮਾਫੀ, ਮਨਰੇਗਾ ਹੈ, ਉਹ ਵਿਸ਼ੇ ਨੇ ਸਾਡੇ। ਜੇ ਉਹ ਵਿਸ਼ੇ ਦੀ ਚਿੰਤਾ ਕਰੋ ਤੇ ਡੱਲੇਵਾਲ ਜੀ ਨੇ ਇਹ ਵੀ ਗੱਲ ਕਹੀ, ਜਦੋਂ supremecourt ਦੀ ਕਮੇਟੀ ਆਉਂਦੀ ਹੈ, ਜਿਹੜੀ ਹਾਈ ਪਾਵਰ ਕਮੇਟੀ ਬਣੀ ਹੋਈ ਹੈ, ਜਸਟਿਸ ਨਵਾਬ ਸਿੰਘ ਜੀ, ਉਹ ਤੁਸੀਂ TV 'ਚ ਵੀ ਦੇਖਿਆ, ਉਹਨਾਂ ਨੇ ਬਾਈਟ ਵੀ ਬੋਲਿਆ, ਵੀਡੀਓ ਵੀ ਬਾਹਰ ਆਈ ਹੈ। ਉਹਨਾਂ ਨੇ ਕਿਹਾ ਵੀ ਡੱਲੇਵਾਲ ਜੀ ਆਪਕੀ ਹਮੇਂ ਚਿੰਤਾ ਹੈ, ਆਪਕੀ ਬਹੁਤ ਜ਼ਰੂਰਤ ਹੈ। ਤੇ ਡੱਲੇਵਾਲ ਜੀ ਕਹਿੰਦੇ ਜ਼ਰੂਰਤ ਤੇ ਉਹਨਾਂ ਦੀ ਵੀ ਬਹੁਤ ਸੀ ਜਿਹੜੇ 7 ਲੱਖ ਸੁਸਾਈਡ ਕਰ ਗਏ ਆ। ਅੱਜ ਉਹਨਾਂ ਦੇ ਪਰਿਵਾਰਾਂ ਨੂੰ ਉਹਨਾਂ ਦੀ ਜ਼ਰੂਰਤ ਸੀ, ਅੱਜ ਉਹਨਾਂ ਦਾ ਪਰਿਵਾਰ ਰੁਲਦਾ ਫਿਰਦਾ ਹੈ ਤੇ ਮੈਂ ਉਹਨਾਂ ਦੀ ਲੜਾਈ ਲੜ ਰਿਹਾ। ਮੇਰੀ ਚਿੰਤਾ ਬਜਾਏ ਉਹਨਾਂ ਪਰਿਵਾਰਾਂ ਦੀ ਚਿੰਤਾ ਕਰੋ ਜਿਹੜੇ 7 ਲੱਖ ਪਰਿਵਾਰ ਨੇ। ਮੇਰੀ ਚਿੰਤਾ ਦੀ ਬਜਾਏ ਉਹਨਾਂ ਦੀ ਚਿੰਤਾ ਕਰੋ ਜਿਹੜੇ ਆਉਣ ਵਾਲੇ ਸਮੇਂ 'ਚ ਫਿਰ ਇਸ ਕਗਾਰ ਤੇ ਨੇ ਵੀ ਉਹਨਾਂ ਨੂੰ ਇਹ ਰਾਹ ਅਪਣਾਉਣਾ ਪੈਣਾ। ਤੇ ਇਸ ਕਰਕੇ ਸਾਡਾ ਜਰਨੈਲ jagjitsinghdalewal ਨੇ ਇੱਕ ਜਿਹੜੀ ਨਾਮ ਨਹੀਂ, ਅਸੀਂ ਸਲੋਗਨ ਲਿਖਿਆ ਹੋਇਆ ਅੱਗੇ, jagjitsinghdalewal ਇੱਕ ਨਾਮ ਨਹੀਂ ਸੋਚ। ਅੱਜ ਉਹ ਹਰ ਚੁੱਲ੍ਹੇ ਦੇ ਉੱਤੇ MSP ਖਰੀਦ ਗਰੰਟੀ ਕਾਨੂੰਨ ਦੀ ਗੱਲ ਪਹੁੰਚਾਉਣ ਤੱਕ jagjitsinghdalewal ਦੀ ਗੱਲ ਦੇਸ਼ ਦਾ ਕੋਈ ਵੀ ਧਿਰ ਆ ਜਿਹਦੇ ਘਰੇ ਰੋਟੀ ਪੱਕ ਰਹੀ ਹੈ, ਕੋਈ ਅਨਾਜ ਬਣ ਰਿਹਾ, ਉਹ ਜ਼ਰੂਰ ਦੇਖਦਾ ਵੀ ਯਾਰ jagjitsinghdalewal ਤੇ MSP ਦੀ ਮੰਗ ਕਰ ਰਿਹਾ। ਉਹ ਹਰ ਚੁੱਲ੍ਹੇ ਤੱਕ jagjitsinghdalewal ਨੇ ਗੱਲ ਪਹੁੰਚਾਤੀ ਹੈ। MSP ਹਰ ਇੱਕ ਦਾ ਵਿਸ਼ਾ ਬਣ ਚੁੱਕਿਆ, ਜਿਹੜੇ ਨਹੀਂ ਵੀ ਜਾਣਦੇ ਸੀ ਉਹ ਵੀ, ਜਿਹੜੇ ਘਰਾਂ 'ਚ ਜਿਹਨੂੰ ਖੇਤੀ ਬਾਰੇ ਵੀ ਨਹੀਂ ਪਤਾ, ਉਹ ਜ਼ਰੂਰ ਵੇਖਦਾ ਵੀ MSP ਹੈ ਕੀ ਚੀਜ਼। ਅੱਜ ਇੱਥੋਂ ਤੱਕ ਸਾਡੇ ਆਗੂ ਨੇ, ਚਾਹੇ ਬਹੁਤ ਔਖਾ ਹੈ ਕਹਿਣਾ, ਸਾਨੂੰ ਬਹੁਤ ਔਖਾ ਹੈ ਵੀ ਜਦੋਂ 4 ਤਰੀਕ ਦਾ ਇਕੱਠ ਸੀ, ਮੈਂ ਉਸ ਤੋਂ ਪਹਿਲਾਂ ਸਾਰੇ ਦੇਸ਼ ਵਾਸੀਆਂ ਦਾ ਧੰਨਵਾਦ ਵੀ ਕਰੂੰਗਾ, ਪੰਜਾਬੀਆਂ ਦਾ ਧੰਨਵਾਦ ਕਰੂੰਗਾ, punjab ਦਾ ਧੰਨਵਾਦ ਕਰੂੰਗਾ। ਜਦੋਂ 30 ਤਰੀਕ ਨੂੰ punjab ਬੰਦ ਦੀ ਕਾਲ ਦਿੱਤੀ ਸੀ, ਮੈਂ ਕਹਿਣ ਤੋਂ ਗੁਰੇਜ਼ ਨਹੀਂ ਕਰਦਾ ਵੀ ਖਾੜਕੂਵਾਦ ਦੇ ਟਾਈਮ ਵੀ ਇੰਨਾ ਬੰਦ ਨਹੀਂ ਹੋਇਆ ਸੀ। ਉਦੋਂ ਚਾਹੇ ਡਰ ਨਾ ਕਰਦੇ ਸੀ, ਲੇਕਿਨ ਹੁਣ ਸਹਾਨੁਭੂਤੀ ਨਾਲ ਕੀਤਾ ਹੈ। ਹੁਣ jagjitsinghdalewal ਦੀ ਸਪੋਰਟ 'ਚ ਕੀਤਾ ਹੈ, ਹੁਣ ਮੈਂ MSP ਖਰੀਦ ਗਰੰਟੀ ਕਾਨੂੰਨ ਦੀ ਮੰਗ ਨੂੰ ਸਪੋਰਟ ਕਰਦਿਆਂ ਹੋਏ ਕੀਤਾ ਹੈ, ਖਨੌਰੀ ਮੋਰਚੇ ਨੂੰ ਸਪੋਰਟ ਕਰਦਿਆਂ ਹੋਏ ਕੀਤਾ ਹੈ। ਰੇਹੜੀ ਫੜੀ ਐਨ ਰੋਡ ਰੇਲ ਵਪਾਰ ਸਭ ਬੰਦ ਸੀ ਔਰ ਸਵੈ ਇੱਛਾ ਨਾਲ ਬੰਦ ਸੀ। ਲੋਕਾਂ ਨੇ ਸਾਨੂੰ ਆਪ ਆ ਕੇ ਕਿਹਾ ਸੀ, ਲੋਕਾਂ ਨੇ, ਜਥੇਬੰਦੀਆਂ ਨੇ, ਵੱਖ-ਵੱਖ ਜਿਹੜੀਆਂ ਆਰਗੇਨਾਈਜੇਸ਼ਨਾਂ ਸੀ, ਉਹਨਾਂ ਨੇ ਕਿਹਾ ਵੀ ਸਾਨੂੰ ਵੀ ਇੱਕ ਸਪੋਰਟ ਕਰਨੀ ਚਾਹੁੰਦੇ ਤੁਹਾਡੀ, ਵਪਾਰ ਮੰਡਲ ਸੀ ਕੁਛ ਆ ਕੇ ਕਿ ਸਾਨੂੰ ਕਾਲ ਦਿਓ, ਉਹਨਾਂ ਕਾਲ ਲਈ ਤੇ ਕੀਤੀ। ਦੂਜੀ ਮੋਹਰ ਇਹ punjab ਸਰਕਾਰ ਦਾ ਹੰਕਾਰ ਤੋੜਿਆ ਸੀ ਉਸ 30 ਤਰੀਕ ਬੰਦ ਨੇ, punjab ਸਰਕਾਰ ਦੇ ਘਮੰਡ ਨੂੰ ਤੋੜਿਆ ਸੀ। ਉਸ ਤੋਂ ਬਾਅਦ ਜਿਹੜੀ 4 ਵਾਲੀ ਕਾਲ ਦਿੱਤੀ ਸੀ 4 ਜਨਵਰੀ ਦੀ, ਜਿੱਥੇ jagjitsinghdalewal ਨੇ ਅਪੀਲ ਕੀਤੀ ਸੀ ਵੀ ਮੈਂ ਭਰਾਵੋ ਤੁਹਾਡੇ ਦਰਸ਼ਨ ਕਰਨਾ ਚਾਹੁੰਦਾ, ਵੀ ਮੈਂ ਲੜਾਈ ਲੜ ਰਿਹਾ ਜਿਹੜੇ ਜਮਾਤ ਦੀ, ਕਿਸਾਨ ਜਮਾਤ ਦੀ, ਉਹਦੇ ਦਰਸ਼ਨ ਕਰਨਾ ਚਾਹੁੰਦਾ। ਤੇ ਉਸ ਤੇ ਜਿੰਨਾ ਕਹਿ ਲਈਏ, ਜਿੰਨੇ ਲੱਖ ਕਹਿ ਲਈਏ, ਉਨੇ ਹੀ ਥੋੜ੍ਹੇ ਸੀ, ਕਿਉਂਕਿ ਕਈ ਕਿਲੋਮੀਟਰਾਂ 'ਚ ਤੁਹਾਡੇ ਕੈਮਰਿਆਂ ਨੇ ਵੀ ਉਹ ਸਾਰੇ ਇਕੱਠ ਨੂੰ ਕੈਦ ਨਹੀਂ ਕਰ ਪਾਇਆ, ਵੀ ਕੋਈ ਵੀ ਕੈਮਰਾ ਸਾਰੇ ਇਕੱਠ ਨੂੰ ਕੈਦ ਨਹੀਂ ਕਰ ਪਾਇਆ, ਵੀ ਕਈ ਕਿਲੋਮੀਟਰਾਂ 'ਚ ਪੈਦਲ ਲੋਕ ਸੀ, ਕਈ ਕਿਲੋਮੀਟਰਾਂ 'ਚ ਗੱਡੀਆਂ ਦੇ ਜਾਮ ਸੀ। ਉਸ ਜਾਮ ਨੇ ਉਸ ਘਮੰਡੀ ਸਰਕਾਰ ਦਾ, ਹੰਕਾਰੀ ਸਰਕਾਰ ਦਾ ਹੰਕਾਰ ਤੋੜਿਆ, ਜਿਹੜੀ ਕਹਿੰਦੀ ਸੀ ਕੁਛ ਲੋਕਾਂ ਦਾ ਅੰਦੋਲਨ ਹੈ, ਜਿਹੜੀ ਕਹਿੰਦੀ ਸੀ punjab ਦਾ ਤੇ ਕੁਛ ਹਰਿਆਣੇ ਦਾ ਅੰਦੋਲਨ ਹੈ, ਕਈ ਜਿਹੜੇ ਵੱਖ-ਵੱਖ ਸਾਨੂੰ ਨਾਮ ਦਿੰਦੇ ਉਹਨਾਂ ਦਾ ਅੰਦੋਲਨ ਹੈ। ਲੇਕਿਨ ਉਸ ਅੰਦੋਲਨ ਨੇ ਦੱਸਤਾ ਇਹ ਅੰਦੋਲਨ ਜਨਤਾ ਦਾ ਅੰਦੋਲਨ ਹੈ, ਇਹ ਅੰਦੋਲਨ MSP ਖਰੀਦ ਗਰੰਟੀ ਕਾਨੂੰਨ ਦੀ ਮੰਗ ਦਾ ਅੰਦੋਲਨ ਹੈ। ਉਸ ਨੇ ਮੋਹਰ ਲਾਈ ਸੀ।
ਬਿਲਕੁਲ। ਔਲਖ ਸਾਹਿਬ, ਡੱਲੇਵਾਲ ਸਾਹਿਬ ਦੇ ਆਪਾ ਸਮਰਪਣ ਤੋਂ ਬਾਅਦ ਲੱਗਦਾ ਨਹੀਂ ਕਿ ਜਿਹੜੀਆਂ ਕਿਸਾਨ ਜਥੇਬੰਦੀਆਂ ਕਿਤੇ ਨਾ ਕਿਤੇ ਪਾਟੋ ਧਾੜ ਦਾ ਸ਼ਿਕਾਰ ਹੋਈਆਂ, ਉਹਨਾਂ ਨੂੰ ਇੱਕ ਪਲੇਟਫਾਰਮ ਤੇ ਆ ਕੇ ਸੰਘਰਸ਼ ਵਿੱਢਣ ਦੀ, ਸੈਂਟਰ ਨੂੰ, punjab ਸਰਕਾਰ ਨੂੰ ਪ੍ਰੈਸ਼ਰਾਈਜ਼ ਕਰਨ ਦੀ ਲੋੜ ਸੀ? ਜਿਹੜੀ ਚੀਜ਼ ਹੋਣੀ ਚਾਹੀਦੀ ਸੀ ਉਹ ਅਜੇ ਤੱਕ ਨਹੀਂ ਹੋ ਸਕੀ।
ਹੋ ਗਈ ਉਹ ਜਿਹੜੀ ਚੀਜ਼ ਅਸੀਂ ਕਰਨਾ ਚਾਹੁੰਦੇ ਸੀ ਹੋ ਗਈ, ਜਿਹੜੀ jagjitsinghdalewal ਦੀ ਸੋਚ ਸੀ ਉਹ ਹੋ ਗਈ। ਜਿਹੜੇ MSP ਖਰੀਦ ਗਰੰਟੀ ਕਾਨੂੰਨ ਦੀ ਮੰਗ ਨਾਲ, ਜਿਹੜੇ ਸਵਾਮੀਨਾਥਨ ਆਯੋਗ C2+50 ਫਸਲਾਂ ਦੇ ਭਾਅ ਵਾਲੀ ਮੰਗ ਨਾਲ, ਜਿਹੜੀ ਕਰਜ਼ਾ ਮਾਫੀ ਦੇ ਮੰਗ ਨਾਲ ਲੋਕ ਸੀ, ਉਹ ਝੰਡੇ ਲਾਹ ਕੇ ਡੰਡੇ ਲੈ ਕੇ ਝੰਡੇ ਦੂਜੇ ਪਾਉਣ ਲੱਗ ਗਏ। ਜਿਹੜੇ ਲਿਬਾਸ ਉਹਨਾਂ ਨੇ ਕਿਸਾਨੀ ਦਾ ਪਾਇਆ ਹੋਇਆ, ਫੰਡਿੰਗ ਕਿਸਾਨਾਂ ਤੋਂ ਇਕੱਠੀ ਕਰਦੇ ਆ, ਭੁਗਤਦੇ ਕਾਰਪੋਰੇਟ ਘਰਾਣਿਆਂ ਨਾਲ ਅੰਦਰ ਖਾਤੇ, ਉਹ ਨਹੀਂ ਚਾਹੁੰਦੇ MSP ਖਰੀਦ ਗਰੰਟੀ ਕਾਨੂੰਨ ਬਣੇ। ਉਹ ਅੱਜ ਵੀ ਸਰਕਾਰ ਦੇ ਪੱਖ 'ਚ ਭੁਗਤ ਕੇ ਇਸ ਅੰਦੋਲਨ ਨੂੰ ਜਿਹੜਾ ਹੈ ਉਹ ਜਿੰਨੀ ਢਾਹ ਲੱਗ ਸਕਦੇ ਲਾ ਰਿਹਾ। ਲੇਕਿਨ ਇਸ ਅੰਦੋਲਨ ਨੂੰ ਅਸੀਂ ਨਾ 4 ਤਰੀਕ ਨੂੰ ਜਦੋਂ ਮੀਟਿੰਗ ਤੋਂ ਪਹਿਲਾਂ ਡੱਲੇਵਾਲ ਜੀ ਕੋਲੇ ਮੈਂ ਤੇ ਸੁਖਜੀਤ ਸਿੰਘ ਹਰਦੋ ਝੰਡੇ ਤੇ ਇੰਦਰਜੀਤ ਸਿੰਘ ਕੋਟਬੁੱਢਾ ਤਿੰਨੋਂ ਜਾਣੇ ਬੈਠੇ, ਅਸੀਂ ਅੱਧਾ ਪੌਣਾ ਘੰਟਾ ਬੈਠੇ ਰਹੇ, ਥੋੜ੍ਹੀਆਂ ਥੋੜ੍ਹੀਆਂ ਗੱਲਾਂ ਹੌਲੀ ਹੌਲੀ ਕਰਦੇ ਸੀ, ਸਾਡੇ ਵਿਚਾਰ ਹੋਈ ਤੇ ਮਤਲਬ ਬਹੁਤ ਫਕਰ ਹੋਇਆ ਵੀ ਕਿ ਅਸੀਂ ਜਿਹੜੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਭਾਰਤ ਜਿਹਦਾ ਕਨਵੀਨਰ ਨੇ ਸਾਡੇ ਡੱਲੇਵਾਲ ਜੀ, ਅਸੀਂ ਉਹਦਾ ਅੰਗ ਆ। ਬੜਾ ਖੁਸ਼ੀ ਹੋਈ ਵੀ ਅਸੀਂ ਇਸ ਜਰਨੈਲ ਦੀ ਅਗਵਾਈ ਹੇਠ ਅੰਦੋਲਨ ਲੜ ਰਹੇ ਹਾਂ। ਉਹ ਕਹਿੰਦੇ ਵੀ ਅਸੀਂ ਕਿਹਾ ਵੀ ਡੱਲੇਵਾਲ ਜੀ ਸਿਹਤ ਤੁਹਾਡੀ ਜ਼ਿਆਦਾ ਡਾਊਨ ਹੋ ਰਹੀ ਹੈ। ਉਹ ਕਹਿੰਦਾ ਯਾਰ ਉਹ ਆਪਾਂ ਨੂੰ ਸਰੀਰ ਦਿੱਤਾ ਉਸ ਵਾਹਿਗੁਰੂ ਨੇ, ਪਰਮਾਤਮਾ ਨੇ, ਉਹ ਸਰੀਰ ਨੂੰ ਆਪਾਂ ਜਿੱਧਰ ਮਰਜ਼ੀ ਲਾ ਲਈਏ। ਆਂਦਾ ਮੈਂ, ਡੱਲੇਵਾਲ ਜੀ ਕਹਿੰਦੇ, ਮੈਂ ਇੰਨੇ ਮਤਲਬ ਕਾਬਿਲ ਨਹੀਂ ਆ, ਮੈਂ ਆਪਣੇ ਆਪ ਨੂੰ ਇਸ ਜੋਗਾ ਨਹੀਂ ਸਮਝਦਾ ਜੋ ਮੇਰੇ ਤੋਂ ਪਰਮਾਤਮਾ ਕਰਾ ਰਿਹਾ। ਮੇਰੇ 'ਚ ਕੋਈ ਸ਼ਕਤੀ ਨਹੀਂ ਹੈ, ਸ਼ਕਤੀ ਉਹਨੇ ਦਿੱਤੀ ਹੈ ਤੇ ਇਹਨਾਂ ਲੋਕਾਂ ਨੇ ਦਿੱਤੀ ਹੈ, ਜਿਸ ਸ਼ਕਤੀ ਨਾਲ ਮੈਂ ਅੱਜ ਵੀ ਜਿਹੜਾ ਲੋਕਾਂ ਦੀ ਲੜਾਈ ਲੜ ਰਿਹਾ। ਤੇ ਫਿਰ ਦੇਖੋ, ਮਤਲਬ ਕਹਿਣਾ ਬਹੁਤ ਔਖਾ ਹੈ, ਮਤਲਬ ਜਿਹੜੀ ਚੀਜ਼ ਨੂੰ ਅਸੀਂ ਕਹਿਣ ਜਾ ਰਹੇ ਹਾਂ। ਉਹ ਕਹਿੰਦੇ ਵੀ ਤੁਸੀਂ ਕਾਇਮ ਰਹੋ, ਤੁਸੀਂ ਢਿੱਲੇ ਨਾ ਹੋਇਓ, ਮੇਰੀ ਸ਼ਹਾਦਤ ਹੁੰਦੀ ਹੈ। ਤੇ ਦੋਨੋਂ ਅਗਲੇ ਦੂਜੀ ਸੀਟ ਵਾਲਾ ਸੁਖਜੀਤ ਸਿੰਘ ਹਰਦੋ ਝੰਡੇ ਸੀ, ਤੀਜਾ ਇੰਦਰਜੀਤ ਕੋਟਬਲਾ, ਤਿੰਨੋਂ ਬੈਠੇ ਸੀ, ਤਿੰਨੋਂ ਜਰਨੈਲ ਜਿਹੜੇ ਸਟੈਪ ਬਾਈ ਸਟੈਪ ਬੈਠੇ ਸੀ। ਉਹ ਕਹਿੰਦੇ ਵੀ ਇਸ ਮੇਰੇ ਸਰੀਰ ਤੋਂ, ਮੇਰੀ ਜ਼ਿੰਦਗੀ ਤੋਂ ਵੱਡੀਆਂ ਮੇਰੀਆਂ ਕਿਸਾਨਾਂ ਦੀਆਂ ਜ਼ਿੰਦਗੀਆਂ, ਉਹਨਾਂ ਵਾਸਤੇ ਮੈਂ ਜਿਹੜੇ ਰਾਹ 'ਤੇ ਚੱਲ ਪਿਆ, ਮੈਂ ਰਾਹ ਪਰਮਾਤਮਾ ਜਿੱਥੇ ਲੈ ਕੇ ਜਾਊਗਾ ਤੇ ਉੱਥੋਂ ਤੱਕ ਜਾਊਂਗਾ। ਅਸੀਂ ਕਿਹਾ ਵੀ ਬਹੁਤ ਲੋਕ ਚਾਹੁੰਦੇ ਆ ਵੀ ਡੱਲੇਵਾਲ ਦਾ ਕੰਡਾ ਨਿਕਲ ਜੇ। ਸੱਚਾਈ ਹੈ, ਅਸੀਂ ਦਿਲ ਨਾਲ ਕਹਿ ਰਹੇ ਹਾਂ, ਆਹ ਸਾਡਾ ਪਰਿਵਾਰ ਖੜ੍ਹਾ ਹੈ। ਬੜੇ ਲੋਕ ਕਹਿੰਦੇ ਨੇ, ਜਿਹੜੇ ਦੂਜੇ ਨੇ, ਜਿਹੜੇ ਨਹੀਂ ਚਾਹੁੰਦੇ MSP ਮਿਲੇ, ਜਿਹੜੇ ਚਾਹੁੰਦੇ ਨੇ ਵੀ ਇਹ ਜਦੋਂ ਦਿੱਲੀਓਂ ਵਾਪਸ ਆਏ ਸੀ ਇਹਨੇ ਖੁੰਡਾ ਗੱਡਤਾ ਸੀ, ਮੈਂ ਨਹੀਂ ਵਾਪਸ ਜਾਂਦਾ। ਇਹ ਉਹ ਲੋਕ ਅੱਜ ਵੀ ਚਾਹੁੰਦੇ ਵੀ ਇਹਦਾ ਕੰਡਾ ਨਿਕਲ ਜੇ, ਕਈ ਲੋਕ ਚਾਹੁੰਦੇ ਨੇ। ਉਹ ਆਂਦਾ, ਮੈਂ ਡੱਲੇਵਾਲ ਜੀ ਨੂੰ ਮੈਂ ਹੀ ਕਹੀ ਗੱਲ, ਮੈਂ ਡੱਲੇਵਾਲ ਜੀ ਕਈ ਲੋਕਾਂ ਦੇ ਇਹ ਵੀ ਚੱਲੇ ਇਹਦਾ ਡੱਲੇਵਾਲ ਜੀ ਸ਼ਹੀਦ ਹੁੰਦੇ ਚੰਗਾ ਕੰਡਾ ਨਿਕਲਦਾ। ਉਹ ਆਂਦੇ ਕੋਈ ਕੰਡਾ ਕਿਸੇ ਦਾ ਨਹੀਂ ਕੱਢ ਸਕਦਾ, ਉਹ ਦਾਤੇ ਨੇ ਜਿਹਨੇ ਸਵਾਸ ਬਖਸ਼ੇ ਆ, ਜਿੰਨੇ ਸਵਾਸ ਬਖਸ਼ੇ ਆ, ਜਿੱਥੇ ਉਹਨੇ ਲੈਣੇ ਆ ਉੱਥੇ ਲੈਣੇ ਆ। ਤੁਸੀਂ ਚੜ੍ਹਦੀ ਕਲਾ ਚ ਲੈਣਾ, ਤੁਸੀਂ ਨਾ ਡੋਲਿਓ, ਤੁਸੀਂ ਕਿਤੇ ਮੰਗਾਂ ਤੋਂ ਪਿੱਛੇ ਨਾ ਹਟਿਓ, ਤੁਸੀਂ ਮੇਰੀ ਤਬੀਅਤ ਨੂੰ ਵਿਗੜਦੀ ਨੂੰ ਦੇਖ ਕੇ ਡੋਲਿਓ ਨਾ। ਅੱਜ ਵੀ ਟਰਾਲੀ 'ਚ ਬੈਠਾ ਸਾਨੂੰ ਇਹ ਮੱਤਾਂ ਦੇ ਰਿਹਾ। ਦੂਜਾ ਨੰਬਰ, ਜਦੋਂ ਬਰਸਾਤ ਹੋਈ ਸਾਨੂੰ ਡਾਂਟਿਆ ਵੀ ਤੁਸੀਂ ਪ੍ਰਬੰਧ ਨਹੀਂ ਸਹੀ ਕੀਤੇ। ਉਦਣ ਰਾਤ ਨੂੰ ਇੱਕ ਰਾਤ 'ਚ ਉਹ ਸ਼ੈੱਡ ਪਾਇਆ ਸਾਰਾ, ਰਾਤ ਰਾਤ ਦੇ ਵਿੱਚ ਅੰਦਰ ਬੈਠਾ ਆਪ ਤਿਲ ਤਿਲ ਕੇ ਆਪਣੀ ਸ਼ਹਾਦਤ ਵੱਲ ਵੱਧ ਰਿਹਾ, ਲੇਕਿਨ ਚਿੰਤਾ ਕਿਹਦੀ ਆ? ਇਹ ਲੋਕ ਜਿਹੜੀਆਂ ਮਾਤਾਵਾਂ ਭੈਣਾਂ ਜਿਹੜੇ ਵੇਖਣ ਆ ਰਹੇ, ਉਹਨਾਂ ਦੀ ਚਿੰਤਾ ਹੈ। ਉਹਨਾਂ ਦੀ ਚਿੰਤਾ ਕਰਦੇ ਹੋਏ ਉਦੋਂ ਵੀ ਸਾਨੂੰ ਸਵੇਰੇ ਕਿਹਾ ਵੀ ਤੁਹਾਡੇ ਪ੍ਰਬੰਧ ਨਾ ਥੋੜ੍ਹੇ ਰਹਿ ਜਾਣ, ਜਿਹੜੇ ਸਪੀਕਰ ਲੰਬੇ ਲਾਇਓ, ਮੈਟ ਮੂਟ ਵਧੀਆ ਵਿਛਾਇਓ, ਲੰਗਰ ਪਾਣੀ ਦੀ ਵਿਵਸਥਾ ਕਿਵੇਂ ਕੀਤੀ ਹੈ। ਤੇ ਮੈਂ ਕਹਿੰਦਾ ਵੀ ਅਸੀਂ ਫਖਰ ਕਰਦੇ ਹਾਂ ਵੀ ਅਸੀਂ ਉਸ ਜਰਨੈਲ ਦੇ ਜਿਹੜੇ ਅਗਵਾਈ ਹੇਠ ਇਸ ਅੰਦੋਲਨ ਨੂੰ ਚਲਾ ਰਹੇ ਹਾਂ ਤੇ ਵਾਹਿਗੁਰੂ ਇਸ ਅੰਦੋਲਨ ਨੂੰ ਜਿੱਤ ਬਖਸ਼ੇ, ਸਰਦਾਰ jagjitsinghdalewal ਨੂੰ ਚੜ੍ਹਦੀ ਕਲਾ ਬਖਸ਼ੇ, ਕਿਉਂਕਿ ਬਹੁਤ ਸਦੀਆਂ ਬਾਅਦ ਇਹੋ ਜਿਹੇ ਜਰਨੈਲ ਮਿਲਦੇ ਨੇ।
ਕਿਸਾਨ ਆਗੂ jagjitsinghdalewal ਦੇ ਸਾਥੀ ਔਲਖ ਸਾਹਿਬ ਦੇ ਨਾਲ ਗੱਲਬਾਤ ਕੀਤੀ ਹੈ ਤਾਂ ਉਹਨਾਂ ਤਮਾਮ ਸਾਰੀਆਂ ਚੀਜ਼ਾਂ ਦਾ ਜ਼ਿਕਰ ਕੀਤਾ ਹੈ। ਭਵਿੱਖ ਦੇ ਵਿੱਚ ਦੇਖਣਾ ਹੋਵੇਗਾ ਕਿ ਇਹਨਾਂ ਤਮਾਮ ਚੁਣੌਤੀਆਂ ਦੇ ਮੱਦੇਨਜ਼ਰ ਕਿਸ ਤਰੀਕੇ ਦਾ ਰੁਖ ਅਪਣਾਇਆ ਜਾ ਸਕਦਾ ਹੈ। ਅੱਗੇ ਵੀ ਤੁਹਾਡੇ ਦਰਮਿਆਨ ਵੱਖ-ਵੱਖ ਵਿਸ਼ਿਆਂ ਦੇ ਬਾਬਤ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।